ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਜਿੱਥੇ ਹੋਵੇ ਚੁਗਲੀ ਨਿੰਦਿਆ, ਜਿੱਥੇ ਹੋਵੇ ਚੁਗਲੀ ਨਿੰਦਿਆ, ਕੁਰਸੀ ਚੜ੍ਹ ਚੜ੍ਹ ਬਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਜਿੱਥੇ ਹੋਵੇ ਸਤਸੰਗ ਕੀਰਤਨ, ਜਿੱਥੇ ਹੋਵੇ ਸਤਸੰਗ ਕੀਰਤਨ, ਮੈਂ ਨੀ ਭੁੰਜੇ ਬਹਿੰਦੀ, ਗੋਡੇ ਦੁਖਦੇ ਕਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਲੱਕ ਬੁੜੀ ਦਾ ਠੁਣ ਠੁਣ ਕਰਦਾ, ਲੱਕ ਬੁੜੀ ਦਾ ਠੁਣ ਠੁਣ ਕਰਦਾ, ਸਾੜੀ ਪਾ ਪਾ ਬਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਨੱਕ ਬੁੜੀ ਦਾ ਪਕੌੜੇ ਵਰਗਾ, ਨੱਕ ਬੁੜੀ ਦਾ ਪਕੌੜੇ ਵਰਗਾ, ਨੱਥਣੀ ਪਾ ਪਾ ਬਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਸਿਰ ਬੁੜੀ ਦਾ ਧੋਲਾ ਝਾਟਾ, ਸਿਰ ਬੁੜੀ ਦਾ ਧੋਲਾ ਝਾਟਾ, ਕਾਲਾ ਕਰ ਕਰ ਬਹਿੰਦੀ, ਬਈ ਡਾਈ ਲਾ ਲਾ ਬਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਕੰਨ ਬੁੜੀ ਦੇ ਪਾਟੇ ਹੋਏ, ਕੰਨ ਬੁੜੀ ਦੇ ਪਾਟੇ ਹੋਏ, ਡਾਇਮੰਡ ਕਾਂਟੇ ਪਾ ਪਾ ਬਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ। ਚੁਗਲੀ ਬਾਝ ਨਾ ਰਹਿੰਦੀ, ਸੱਸ ਚੁਗਲੀ ਬਾਝ ਨਾ ਰਹਿੰਦੀ।